ਛੋਟੀ ਵਸਤੂ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ ਸੀ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ ਆ, ਬਾਬਾ ਜੀ ਪੰਜ ਸਾਲ ਹੋ ਗਏ ਪਿਤਾ ਨੂੰ ਮਿਲਿਆ ਨੂੰ, ਪਿਤਾ ਦੇ ਦਰਸ਼ਨ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ, ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਕਾਰ ਸੇਵਾ ਕਰਾਉਂਦੇ। ਜੇ ਅੰਮ੍ਰਿਤ ਵੇਲੇ ਚੱਲੀਏ ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣਦੀਆਂ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ ਤੇਰਾਂ ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਥੰਮ ਤਿਆਰ ਕਰਾਏ। ਉਹਨਾਂ ਆਖਿਆ, ਪੁੱਤਰਾ ਜਿਸ ਤਰ੍ਹਾਂ ਤੇਰੇ ਮਿਲਿਆ ਸਾਡੇ ਸੀਨੇ ਠੰਡ ਪਈ ਆ, ਇਸ ਸਥਾਨ ਤੇ ਆਈ ਸਾਧ ਸੰਗਤ ਦੇ ਦੁੱਖ ਕੱਟੇ ਜਾਣਗੇ। ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਂ ਦੁੱਖਣਵਾਦ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਦੋ ਕੋਹੜੇ ਬੈਠੇ ਮਹਾਰਾਜ ਦੀ ਹਜ਼ੂਰੀ 'ਚ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਹਾਂ, ਇਹ ਸਰੋਵਰ ਤੋਂ ਕੱਚੀ ਢਾਬ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕੋਹੜਿਆਂ ਨੂੰ ਕਹਿੰਦੇ, ਪੰਜ ਐਤਵਾਰ ਇਸ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਇੱਕ ਮਾਤਾ ਬੈਠੀ ਸੰਗਤ ਵਿੱਚ ਜਿਹਨੂੰ ਕੋਈ ਧੀ ਪੁੱਤ ਦੀ ਆਸ ਨਹੀਂ, ਉਹਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਕੋਹੜਿਆਂ ਦਾ ਕੋਹੜ ਦੂਰ ਕਰਦੇ ਹੋ, ਮੈਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦੇ? ਗੁਰੂ ਅਰਜਨ ਦੇਵ ਨੇ ਮਾਈਆਂ ਵਾਸਤੇ ਅੱਠ ਨੁਕਰਾ ਸਰੋਵਰ ਤਿਆਰ ਕੀਤਾ। ਜਲ ਛੱਡਿਆ, ਮਾਤਾ ਨੇ ਬਚਨ ਕੀਤੇ, ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕਰੋ, ਜੋਤਾਂ 'ਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਿਆਓ। ਮਾਤਾ ਨੇ ਗੁਰਾਂ ਦਾ ਬਚਨ ਮੰਨ ਕੇ ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕੀਤੇ, ਜੋਤਾਂ 'ਚ ਘਿਓ ਪਾਇਆ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੇ ਮਾਤਾ ਦੀ ਕਿਰਪਾ ਕੀਤੀ, ਸਾਲ ਪਿੱਛੋਂ ਮਾਤਾ ਨੂੰ ਪੁੱਤਰਾਂ ਦੀਆਂ ਦਾਤਾਂ ਮਿਲ ਗਈਆਂ। ਜਿਹੜੀਆਂ ਸੰਗਤਾਂ ਦੀਆਂ ਇੱਥੇ ਮਹਿਲ ਝੂਲਦੇ ਆ, ਦੁਆਰਾ ਝੂਲਦੀਆਂ, ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਹਦੇ ਹਾਥੀ ਸੁੰਦਰ ਸ਼ਿੰਗਾਰੇ ਮਸਤਕੀ ਝੂਲਦੇ ਜਾਂਦੇ ਲਾਹੌਰ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇੱਥੇ ਕਥਾ ਕੀਰਤਨ ਕਰਦੇ ਆ, ਨਾਲੇ ਸੰਗਤਾਂ ਕਥਾ ਕੀਰਤਨ ਸੁਣਦੀਆਂ, ਨਾਲੇ ਹਾਥੀ ਨੂੰ ਵੇਂਹਦੀਆਂ। ਗੁਰੂ ਸਾਹਿਬ ਕਹਿੰਦੇ, ਭਾਈ ਅਸੀਂ ਕਥਾ ਕੀਰਤਨ ਕਰਨੇ, ਤੁਹਾਡਾ ਧਿਆਨ। ਸੰਗਤ ਨੇ ਹੱਥ ਜੋੜ ਕੇ ਕੀਤੀ ਬੇਨਤੀ, ਵੇਖੋ ਗੁਰੂ ਜੀ ਕਿੱਡੇ ਸੋਹਣੇ ਬਾਦਸ਼ਾਹ ਦੇ ਹਾਥੀ ਮਸਤੀਆਂ ਝੂਲਦੇ ਜਾਂਦੇ। ਗੁਰੂ ਸਾਹਿਬ ਕਹਿੰਦੇ ਭਾਈ ਇਹ ਤਾਂ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਆਵੇ ਨਾ ਹੀ ਆਵੇ, ਇਸ ਥਾਂ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਥਾਂ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਸਥਾਨ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਖੜਕ ਸਿੰਘ ਜੀ ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਵਸਾਏ ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੇ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ ਸੇਵਾ ਦੀ ਗੋਲਕ 'ਚ ਤਿਲ ਫੁੱਲ ਪਾ ਕੇ ਮਹਿਲਾ ਦੇ ਉੱਤੇ ਲੈ ਕੇ ਲੰਗਰ ਚੋਂ ਜਲ ਪਾਣੀ ਛਕ ਕੇ ਜਾਣਾ ਭਾਈ। ਪੰਜਵੇਂ ਪਾਤਸ਼ਾਹ ਦਾ ਲੰਗਰ ਹਾਲ ਬਣ ਰਿਹਾ ਭਾਈ, ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ। ਆਓ ਹਾਂ, ਚੜ੍ਹਦੀ ਕਲਾ ਕਰੇ।